ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਣਗੇ, ਵਧੀਆ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਅੱਜ ਮੈਂ ਮਤਲਬ ਮੈਨੂੰ ਕੈਨੇਡਾ 'ਚ ਆਏ ਨੂੰ ਤਕਰੀਬਨ ਸਾਲ ਹੋਣ ਵਾਲਾ ਤੇ ਪਹਿਲੀ ਵਾਰ ਯਾਨੀ ਕਿ ਗੁਰਦੁਆਰਾ ਸਾਹਿਬ ਤਾਂ ਆਪਾਂ ਜਾਂਦੇ ਰਹਿੰਦੇ ਹਾਂ, ਪਹਿਲੀ ਵਾਰ ਜਿਵੇਂ ਆਪਾਂ ਘਰੇ ਆਪਾਂ ਪਾਠ ਕਰਵਾਉਂਦੇ ਹਾਂ ਨਾ, ਉਵੇਂ ਸਾਨੂੰ ਮੈਨੂੰ ਲੱਗਦਾ ਤੈਨੂੰ ਵੀ ਹੈ ਨਾ।
ਮੈਨੂੰ 1.5 ਸਾਲ ਹੋ ਗਿਆ ਤੇ ਮੈਂ ਪਹਿਲੀ ਵਾਰ, ਵੈਸੇ ਮੈਂ ਤਾਂ ਆਈ ਕਿਸੇ ਪ੍ਰੋਗਰਾਮ ਤੇ ਪਹਿਲੀ ਵਾਰ ਆ 1.5 ਸਾਲ ਦੇ ਵਿੱਚ।
ਹਾਂ।
ਤੇ ਉਹ ਵੀ ਪਾਠ ਤੇ ਵੀ ਪਹਿਲੀ ਵਾਰ ਹੀ ਆਈ ਹਾਂ ਕਿਤੇ ਸੁਖਮਨੀ ਸਾਹਿਬ ਦੇ ਪਾਠ ਤੇ।
ਹਾਂ
ਵੈਸੇ ਮੈਨੂੰ ਤਾਂ ਪ੍ਰੋਗਰਾਮ ਹੀ ਪਹਿਲੇ ਤੇ ਮੈਂ ਅਟੈਂਡ ਕਰ ਰਹੀ ਹਾਂ ਨਾ 1.5 ਸਾਲ ਦੇ ਵਿੱਚ, ਤੇ ਉਹ ਵੀ ਸੁਖਮਨੀ ਸਾਹਿਬ ਦਾ ਪਾਠ, ਸੁਖਮਨੀ ਸਾਹਿਬ ਦਾ ਪਾਠ ਤੇ ਮੈਂ ਪਹਿਲੀ ਵਾਰ ਆਈ, ਕਿਉਂਕਿ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਸਿਰਫ।
ਹਾਂ ਹਾਂ, ਵੀ ਪਰਸਨਲੀ ਜਿਵੇਂ ਆਪਾਂ ਕਹਿ ਦਈਏ ਤੇ ਉੱਦਾਂ ਆਪਾਂ ਨੂੰ ਇਹ ਪਹਿਲਾ ਵਾ।
ਤੇ ਉਸ ਤੋਂ ਇਲਾਵਾ ਹਾਂਜੀ।
ਤੇ ਚਲੋ ਬਾਕੀ ਮਹਾਰਾਜ ਹਨਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਤੇ ਆਪਾਂ ਬਾਈ ਗੁਰਭੇਜ, ਭੇਜਾ ਕਹਿ ਦਿੰਦੇ ਜਿਹਨੂੰ ਆਪਾਂ ਪਿਆਰ ਨਾਲ ਹਨਾ ਭੇਜਾ ਹੀ ਕਹਿੰਦੇ ਪਿੰਡ 'ਚ, ਉਹਨਾਂ ਦੇ ਘਰੇ ਆ ਪ੍ਰੋਗਰਾਮ ਸੁਖਮਨੀ ਸਾਹਿਬ ਕਰਵਾਇਆ ਉਹਨਾਂ ਨੇ। ਉੱਥੇ ਆਪਾਂ ਆਏ ਆ ਬਰੈਂਟਫੋਰਡ।
ਬ੍ਰੈਂਟਫੋਰਡ।
ਤੇ ਸਾਰਾ ਆਪਾਂ ਇਹ ਅੱਜ ਵਿਖਾਵਾਂਗੇ ਤੁਹਾਨੂੰ ਵੀ ਕਿਵੇਂ ਹੁੰਦਾ ਕੈਨੇਡਾ ਦੇ ਵਿੱਚ ਪਾਠ ਪ੍ਰਕਾਸ਼ ਹੁੰਦੇ, ਕਿਵੇਂ ਹੁੰਦੇ ਆ ਪਾਠ, ਕਿਵੇਂ ਲੰਗਰ ਪ੍ਰਸ਼ਾਦਾ ਵਰਤਾਇਆ ਜਾਂਦਾ ਨਾ, ਸਾਰਾ ਵਿਖਾਵਾਂਗੇ ਤੁਹਾਨੂੰ।
ਕੈਨੇਡਾ ਦੇ ਵਿੱਚ ਕਿਵੇਂ ਪਾਠ, ਸਾਡੇ ਲਈ ਵੀ ਸਾਰਾ ਕੁਝ ਨਵਾਂ ਵਾ, ਪਹਿਲੀ ਵਾਰ ਵੇਖਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ।
ਮੇਰੇ ਲਈ ਵੀ ਨਵਾਂ ਹੀ ਆ, ਹਾਂ, ਤੇ ਸਾਰਾ ਵਿਖਾਵਾਂਗੇ, ਜੁੜੇ ਰਹੋ ਆਪਣੇ ਨਾਲ। ਤੇ ਪਹਿਲੀ ਦੂਜੀ ਗੱਲ ਇਹ ਆ ਵੀ ਮੈਨੂੰ ਪਰਸਨਲੀ ਤੌਰ 'ਤੇ ਬਹੁਤ ਚੰਗਾ ਲੱਗਦਾ ਵੀ ਬਾਈ ਨੂੰ ਵੀ ਬਹੁਤ ਖੁਸ਼ੀ ਹੁੰਦੀ ਪਿੰਡ ਵਾਲੇ ਇਕੱਠੇ ਹੋਣ, ਇੱਕ ਇਹ ਮਤਲਬ ਸਬੱਬ ਹੁੰਦਾ ਵੀ ਇਕੱਠੇ ਹੋਣ ਪਿੰਡ ਵਾਲੇ ਹੈ ਨਾ, ਤੇ ਇਹ ਵੀ ਇੱਕ ਚੰਗੀ ਗੱਲ ਆ। ਤੇ ਇੱਕ ਚਲੋ ਮਹਾਰਾਜ ਦੇ ਦਰਸ਼ਨ ਹੋਣਗੇ ਸਾਰਿਆਂ ਨੂੰ ਹੈ ਨਾ, ਤੇ ਇਕੱਠੇ ਹੋਣਾ ਸਾਰਿਆਂ ਨੇ, ਇੱਕ ਦੂਜੇ ਦੇ ਦਰਸ਼ਨ ਕਰਨਗੇ। ਤੇ ਚਲੋ ਫਿਰ ਆਪਾਂ ਕਰਦੇ ਹਾਂ ਸ਼ੁਰੂ, ਆ ਜਾਓ ਵਿਖਾਉਂਦੇ ਤੁਹਾਨੂੰ ਅੰਦਰ ਤੱਕ।
ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ।
ਲਓ ਜੀ, ਇਹ ਆ ਬਾਈ ਦਾ ਘਰ ਜਿੱਥੇ ਆਪਾਂ ਆਏ ਆ ਹਨਾ, ਪਾਠ ਪ੍ਰਕਾਸ਼ ਹੋਇਆ। ਤੇ ਇੱਧਰ ਚਾਹ ਪਾਣੀ ਦਾ ਲੰਗਰ ਇਹ ਵੀ ਤੁਹਾਨੂੰ ਵਿਖਾਉਂਦੇ ਆ।
ਹਣੀ ਦੀ ਡਿਊਟੀ ਸਾਰੇ ਲੰਗਰ ਪਾਣੀ ਵਰਤਾਉਂਦੇ ਆ, ਸੇਵਾ ਕਰ ਰਹੇ ਆ ਮੁੰਡੇ ਆਪਣੇ ਸਾਰੇ ਪਿੰਡ ਦੇ ਆ। ਆਹ ਬਾਈ ਭੇਜਾ, ਇਹਨਾਂ ਦੇ ਘਰੇ ਅੱਜ ਪਾਠ ਪ੍ਰਕਾਸ਼ ਆ। ਅੱਗੇ ਵੀ ਤੁਹਾਨੂੰ ਵਿਖਾਉਂਦੇ ਸਾਰਾ। ਲੈ ਵੀ ਪਿੰਡ ਵਾਲੇ ਆ ਗਏ ਆਪਣੇ, ਬਰਾੜ ਸਾਹਿਬ ਵੀ ਆ ਗਏ। ਅੱਜ 30-35 ਜਾਣੇ ਝੰਡਿਆਂ ਨੇ ਦੇਖਣ ਨੂੰ ਮਿਲਣਗੇ। ਉਹ ਕਿਵੇਂ ਗੁਰਮਨ, ਠੀਕ ਠਾਕ?
ਵਧੀਆ ਵਧੀਆ।
ਹੋਰ ਠੀਕ ਠਾਕ? ਆ ਜੱਸੂ ਕਿਵੇਂ ਆ? ਵਧੀਆ, ਤੂੰ ਦੱਸ?
ਕੀ ਬਣਦਾ?
ਵਧੀਆ। ਐ ਕਿੱਧਰ ਗਿਆ?
ਦੱਸਦਾ
ਰਾਤ ਲੱਭਿਆ ਨਹੀਂ?
ਨਹੀਂ ਲੱਭਦਾ ਗਿਆ ਸੀ।
ਵਧੀਆ ਬਾਈ, ਕਿਵੇਂ ਬਾਈ?
ਕਿਵੇਂ ਆ?
ਠੀਕ ਠਾਕ?
ਬਾਹਰੋਂ ਆਇਆ।
ਇਹ ਆ ਘਰ ਦਾ ਫਰੰਟ ਤੇ ਆਜੋ ਹੁਣ ਆਪਾਂ ਅੰਦਰ ਚੱਲਦੇ ਆਂ, ਅੰਦਰੋਂ ਵਿਖਾਉਂਦੇ ਤੁਹਾਨੂੰ ਸਾਰਿਆਂ ਨੂੰ ਕਿ ਕਿੰਨੀ ਕੁ ਸੰਗਤ ਆ। ਆਜੋ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਘਰ ਦੇ ਅੰਦਰ।
ਰਾਜ ਰੰਗ ਮਾਇਆ ਵਿਸਥਾਰ, ਤਿਨ ਤੇ ਕਹੋ ਕਬ ਸੁਖ ਪਾਰ। ਅਸ ਹਸਤੀ ਰਾਖੋ ਅਸਵਾਰੀ, ਝੂਠਾ ਗੰਧ ਭੂਤ ਪਾਸਾਰੀ। ਤੇਰੀ ਉਤਰ ਸਮੈਲ ਬਿਨ ਸਜਾਏ ਹਉ ਮੈਂ ਵਿਖ ਫੈਲ। ਹੋਹਿ ਅਚਿੰਤ ਬਸੈ ਸੁਖ ਨਾਲ, ਸਾਸ ਗਰਾਸ ਹਰ ਨਾਮ ਸਮਾਲ। ਛਾੜ ਕੋ ਮਨ ਆਹੇ, ਏਕ ਸਕੇ ਗੁਣ ਗਾਓ ਅਨੰਤ। ਮਨ ਤਨ ਜਪ ਏਕ ਭਗਵੰਤ, ਏਕੋ ਏਕ ਏਕ ਹਰ ਆਪ। ਪੂਰਨ ਪੂਰਨ ਮਹਾ ਸੁਖ ਹੋਏ, ਹਰ ਰਸ ਪਾਵੈ ਬਿਰਲਾ ਕੋਏ। ਜਿਸ ਕਾ ਪਿਆ ਜਾਣੇ, ਪੂਰਨ ਪੁਰਖ ਨਹੀਂ ਤੋ ਲਾਗੇ। ਸੋ ਪਰ ਭਏ ਪ੍ਰੇਮ ਰਸ ਰੰਗ, ਉਦੈ ਚਾਉ ਸਾਧ ਕੈ ਸੰਗ। ਪਰੇ ਸ਼ਰਨ ਆਨ ਸਭ ਤਿਆਗ, ਅੰਤਰ ਪ੍ਰਗਾਸ ਅੰਜਨ ਲਿਵ ਲਾਗ। ਬੜ ਭਾਗੀ ਜਪਿਆ ਤੁਮ ਸੋਏ, ਨਾਨਕ ਨਾਮ ਰਤੇ ਸੁਖ ਹੋਏ। ਸੇਵਕ ਕੀ ਮਨਸਾ ਪੂਰੀ ਭਈ, ਸਤਿਗੁਰ ਤੇ ਜਪ ਮਤ ਲਈ।
ਇੱਦਾਂ ਸਾਰਾ ਬਣਿਆ ਬਣਾਤਾ ਮਤਲਬ ਆ ਜਾਂਦਾ ਲੰਗਰ ਪਾਣੀ, ਜੋ ਵੀ ਆਪਾਂ ਲੈਣਾ ਹੋਵੇ ਹੈ ਨਾ, ਸਾਰਾ ਉਹ ਇੱਦਾਂ ਬਣਿਆ ਬਣਾਤਾ ਲੈ ਆਉਂਦੇ ਆ ਅਤੇ ਇੱਦਾਂ ਹੀ ਆਪਾਂ ਟਰੇਆਂ ਦੇ ਵਿੱਚ ਪਾ ਪਾ ਕੇ ਦੇਈ ਜਾਣਾ ਹੈ ਨਾ ਗਗਨ, ਇਵੇਂ ਹੀ ਹੈ ਨਾ ਜਿਵੇਂ ਆਪਣੇ ਪਿੰਡਾਂ ਦੇ ਵਿੱਚ।
ਇੱਥੇ ਪਲੇਟਾਂ 'ਚ ਪਾ ਕੇ ਇੱਥੇ ਪੰਗਤਾਂ 'ਚ ਬੈਠੇ।
ਹਾਂ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਵੀ ਜਿਵੇਂ ਹੁੰਦਾ ਖੁੱਲ੍ਹਾ ਕੰਮ, ਉਵੇਂ ਨਹੀਂ ਗਾ ਅਤੇ ਆਪਾਂ ਬਣਿਆ ਬਣਾਤਾ ਇਵੇਂ ਸਾਰਾ ਲੈ ਆਉਣੀ ਚੀਜ਼, ਜਿਵੇਂ ਆਹ ਪਲੇਟਾਂ ਵੀ ਆ ਇੱਧਰ ਆ, ਬਾਕੀ ਸਾਰਾ ਪਾਣੀ ਦੀਆਂ ਬੋਤਲਾਂ ਹੈ ਨਾ, ਸਾਰਾ ਜਿੰਨੀ ਜਿੰਨੀ ਚੀਜ਼ ਹੋ ਗਈ ਉਵੇਂ ਅਗਲਾ ਸਾਰੀ ਲੈ ਕੇ ਆਪਦਾ ਅਤੇ ਇੱਥੇ ਬਹਿ ਕੇ ਛਕ ਲਊਗਾ।
ਹਾਂਜੀ ਹਾਂਜੀ।
ਘਰ ਦੀ ਘਰ ਵਿੱਚ ਰਹਿ ਜੇ ਸਤਿਗੁਰੂ ਕਿਰਪਾ ਕਰੋ ਜਾਵੇ ਨਾ। ਸਤਿਗੁਰੂ ਨੇ ਫਿਰ ਆਉਣ ਵਾਲਾ ਸਮਾਂ ਸਾਰੇ ਲਿਖਾ ਦਿੱਤਾ ਸੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਦਸਵੇਂ ਪਾਤਸ਼ਾਹ ਤੱਕ ਵੀ ਤੇਰੇ ਬੰਸ ਵਿੱਚ ਆ ਹੋਵੇਗਾ, ਦੇਖ ਲਾ।
ਕਹਿਣ ਲੱਗੇ ਮੇਰੀ ਝੋਲੀ 'ਚ ਪਾ ਦਿਓ। ਤੇ ਕਹਿੰਦੇ ਉਹ ਪਰਨਾ ਜਿਹੜਾ ਸੀ ਝੋਲੀ 'ਚ ਪਾ ਦਿੱਤਾ ਸੀ ਗਿੱਲਾ। ਕਹਿੰਦੇ ਉਦੋਂ ਫਿਰ ਬੀਬੀ ਭਾਨੀ ਬੜੇ ਭਾਗਾਂ ਵਾਲੀ ਹੋਈ ਉੱਚੀ। ਐਡਾ ਜੀਵਨ ਜਿਸ ਦਾ ਪਿਤਾ ਵੀ ਗੁਰੂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ, ਜਿਸ ਦਾ ਪਤੀ ਵੀ ਗੁਰੂ ਰਾਮਦਾਸ, ਕਿੱਡੇ ਭਾਗਾਂ ਵਾਲੀ ਬੀਬੀ ਹੋਵੇ, ਜਿਹਦਾ ਪੜਪੋਤਰਾ ਵੀ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਹੈ। ਗੁਰੂ ਹਰਿ ਰਾਏ ਮਹਾਰਾਜ ਜੀ ਅਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਵੀ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਦੇ ਪੋਤਰੇ ਲੱਗਦੇ ਸਨ। ਬਾਬਾ ਗੁਰਦਿੱਤਾ ਜੀ ਦੀ ਔਲਾਦ ਸੀ। ਗੁਰੂ ਪਾਤਸ਼ਾਹ ਬੀਬੀ ਭਾਨੀ ਦੀ ਦੇਣ ਹੈ ਸਾਰੀ, ਕਿੱਡੇ ਭਾਗਾਂ ਵਾਲੀ ਹੋਈ। ਇਸ ਤਰ੍ਹਾਂ ਸਤਿਗੁਰੂ ਆਪਣੇ ਪਿਆਰਿਆਂ ਦੇ ਕਾਰ ਸਵਾਰਦੇ ਨੇ। ਉਹ ਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਜਿਨ੍ਹਾਂ ਨੇ ਬਖਸ਼ਿਸ਼ ਨਾਲ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਆਪਨੇ ਸੁਣਿਆ, ਥੜੇ ਬਣਵਾਏ ਪਸੰਦ ਨਹੀਂ ਆਏ, ਬਣਾਏ ਪਸੰਦ ਨਹੀਂ ਆਏ, ਬਣਾਏ ਪਸੰਦ ਨਹੀਂ ਆਏ। ਹਰ ਵਕਤ ਇਹੋ ਗੱਲ ਕਹੀ ਕਿ ਮੈਂ ਅਣਜਾਣ ਹਾਂ, ਮੈਂ ਭੁੱਲਣਹਾਰ ਹਾਂ, ਆਪ ਕਿਰਪਾ ਕਰਕੇ ਇਹ ਥੜੇ ਬਣਵਾਏ, ਆਪ ਥੜੇ ਕਿਰਪਾ ਕਰਕੇ। ਰਾਮਾ ਜੀ ਕਹਿੰਦੇ ਸਨ,
ਲੈ ਵੀ ਹਣੀ ਨੇ ਲੰਗਰ ਪਾਣੀ ਤਿਆਰ ਕਰਤਾ ਸਾਰਾ। ਹਣੀ ਕੀ ਕੀ ਐਟਮ ਕੀ ਕੀ ਦੱਸ?
ਇਹ ਤਾਂ ਟਾਈਮ ਤੇ ਪਤਾ
ਲੈ ਵੀ ਚਾਵਲ ਆ, ਖੀਰ ਆ ਕਿ ਦਹੀਂ?
ਦਹੀਂ ਆ, ਬਾਕੀ ਆਈਟਮਾਂ ਇਹ ਓਵਨ 'ਚ ਲੱਗੀ ਆ।
ਇਹ ਦਹੀਂ ਆ। ਇੱਧਰ ਸਲਾਦ। ਹਾਂ, ਬਾਕੀ ਆਈਟਮਾਂ ਵਾਲੇ ਅਸੀਂ ਗਰਮ ਕਰਨੀਆਂ ਲਾਈਆਂ ਹੋਈਆਂ। ਇੱਧਰ ਸਾਰੀ ਸੰਗਤ, ਮੁੰਡੇ ਸੇਵਾਦਾਰ। ਤੂੰ ਹਾਸਾ ਹਰੀ ਪੱਗ ਵਾਲਿਆ। ਨਹੀਂ, ਨਾਈਸ ਆ।
ਛੁੱਟੀ ਨਾਲ ਦਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਤੁਮ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ। ਉੱਤੇ ਸ਼ਬਦ ਅਵਤਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਐਸ ਵਕਤ ਆਪ ਜੀ ਦੇ ਪਾਵਨ ਮੁਬਾਰਕ ਚਰਨਾਂ ਪਾਸ ਅਰਦਾਸ ਬੇਨਤੀ ਜੋੜਦੇ ਸਤਿਗੁਰੂ ਜੀ ਮਹਾਨ ਮਹਾਨ ਕਿਰਪਾ ਕੀਤੀ ਹੈ। ਉਦਮ ਮਤ ਪ੍ਰਭ ਅੰਤਰ ਜਾਮੀ, ਜਿਉ ਪ੍ਰੇਰੇ ਤਿਉ ਕਰਨਾ ਦੇ ਮਹਾਵਾਕ ਅਨੁਸਾਰ ਦਰ ਘਰ ਤੋਂ ਵਰਸਾਏ ਸੇਵਕ ਪਰਿਵਾਰ। ਸਵਰਗਵਾਸੀ ਭਾਈ ਕਰਨੈਲ ਸਿੰਘ ਜੀ, ਬੀਬੀ ਸੰਦੀਪ ਕੌਰ ਜੀ ਦੀ ਚਿੜੀ ਬਾਗ ਫੁਲਵਾੜੀ ਦੇ ਵਿੱਚੋਂ ਇਹਨਾਂ ਦੇ ਹੋਣਹਾਰ ਸੁਪੁੱਤਰ ਭਾਈ ਸੁਖਮੰਦਰ ਸਿੰਘ, ਬੀਬੀ ਬਲਵਿੰਦਰ ਕੌਰ ਜੀ ਦੇ ਹੋਣਹਾਰ ਲਖਤੇ ਜਿਗਰ ਸਤਿਕਾਰਯੋਗ ਭਾਈ ਗੁਰਭੇਜ ਸਿੰਘ ਜੀ, ਸਮੁੱਚੇ ਪਰਿਵਾਰ ਨੂੰ ਆਪ ਜੀ ਨੇ।
ਲਓ ਵੀ ਇੱਧਰ ਲੰਗਰ ਪ੍ਰਸ਼ਾਦਾ ਤਿਆਰ ਆ, ਭੋਗ ਪੈ ਗਿਆ ਤੇ ਸੰਗਤ ਆ ਰਹੀ ਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਲਓ ਜੀ, ਹੁਣ ਪਾਠ ਦਾ ਭੋਗ ਪੈ ਗਿਆ ਤੇ ਮਹਾਰਾਜ ਦੀ ਸਵਾਰੀ ਛੱਡਣ ਚੱਲੇ ਗੁਰਦੁਆਰਾ ਸਾਹਿਬ।
ਪਰਿਵਾਰ ਹੋ ਗਿਆ ਕਦੋਂ ਦਾ।
ਭੋਗ ਤੋਂ ਬਾਅਦ ਪਿੰਡ ਵਾਲੇ ਦੀਆਂ ਗੱਲਾਂ ਚੱਲਦੀਆਂ ਹੋਈਆਂ।
ਗੱਲਾਂ ਪਈਆਂ ਵਾਲੀ, ਹਾਂ। ਨਹੀਂ, ਹੁਣ ਫਿਰ ਉਹ ਬੈਠ ਨਹੀਂ ਜਾਂਦਾ ਵਿਚਾਰਾ, ਨਾ ਡਾਊਨ ਹੀ ਰਹਿੰਦਾ।
ਕਿੰਨੇ ਪੁਰਾਣੇ ਬੰਦੇ ਬੈਠੇ ਨੇ। ਆਪਣਾ ਧਰਮਸ਼ਾਲਾ ਤੋਂ ਆਇਆ ਉਹਨੇ ਤਾਂ ਘਿਓ ਹੀ ਖਾਣਾ। ਦਿਨ ਬੰਨ ਲਿਆ। ਜਿੱਥੇ ਥਾਣੇ ਮਾਸਟਰ ਦੀ ਕੋਠੀ, ਇੱਥੇ ਬਾਬੂ ਕਾ ਥਾਂ ਹੁੰਦਾ ਸੀ, ਵਿਹਲਾ ਪਿਆ ਵਾਹੁੰਦੇ ਹੁੰਦੇ ਸੀ। ਮਤਲਬ ਸਰੋਂ ਬੀਜਦੇ ਸੀ, ਇੱਥੇ ਕੁਛ ਨਹੀਂ ਹੁੰਦਾ ਸੀ, ਰੌਲਾ ਹੀ ਰੌਲਾ ਪਈਆਂ ਦਾ।
ਰੌਲਾ ਜਿਹੀਆਂ ਤਾਂ ਵੇਖੀਆਂ ਖਾਲੀ ਪਈਆਂ ਹੁੰਦੀਆਂ ਇੱਥੇ।
ਤੇ ਜਦੋਂ ਉਹ ਦਿਨ ਆ ਗਿਆ, ਜੈਲੇ ਨੇ ਗੁੜ ਖਾਧਾ ਤੇ ਹਜੇ ਵੀ ਹੈਗਾ ਉਹ ਧਰਮਸਾਲ ਦੇ ਪਿਆ।
ਅੱਛਾ।
ਤੇ ਮਤਲਬ ਉਹ ਤੌੜੇ ਨੇ ਘਿਓ ਖਾਧਾ, ਕੋੜ ਕੋੜਾ ਮੁੰਡਾ ਮਿੱਤੂ ਕਾ ਤਖੜੇ ਘਰ ਦਾ ਮੁੰਡਾ ਉਹ ਘੋਲ ਨਾਲ ਢਾਲਿਆ ਇਹਨੇ
ਅੱਛਾ ਜੀ।
ਅੱਛਾ।
ਜੈਲੇ ਨੇ।
ਅੱਛਾ।
ਵੇਖ ਲਾ।
ਇਹ ਹੁਣ ਤਾਂ ਕੋਈ ਹੁੰਦਾ ਨਹੀਂ ਪਿੰਡ 'ਚ,
ਹਾਂ,
ਜੈਲਾ ਕਿਹੜਾ ਸੀ?
ਉਹ ਤਾਂ ਬਹੁਤ ਕੁਛ ਹੁੰਦਾ ਸੀ।
ਜੈਲਾ ਕਿਹੜਾ ਸੀ?
ਜਾਨ ਹੁੰਦੀ।
ਸੁਣਦਾ ਨੀ ਬਾਪੂ।
ਪੁੱਛ ਕੋਲੇ ਜਾ ਕੇ।
ਜੈਲਾ ਕਿਹੜਾ ਸੀਗਾ ਜੈਲਾ?
ਜੈਲਾ ਜਾਣੀਆਂ ਦਾ ਆਪਣਾ ਉਹ
ਭੇਡਾਂ ਉਹੀ
ਭੇਡਾਂ ਵਾਲਿਆਂ ਦਾ ਸ਼ਾਇਦ ਉਹਦਾ।
ਮੀਤੇ ਹੋਣੀ ਨਹੀਂ,
ਹਾਂ।
ਹਾਂ, ਉਹ ਭਰਾ ਮੀਤੇ ਹੋਣਾ ਦਾ,
ਜਿਹੜਾ ਭੇਡਾਂ ਵਾਲਾ, ਕੀ ਉਹਦਾ ਸੀਤਾ,
ਸੀਤਾ,
ਮੀਤੇ ਹੋਣਾ ਦਾ ਭਰਾ ਉਹ ਹੈਗਾ ਅਜੇ ਵੀ।
ਉਹਨਾਂ ਦਾ ਵੱਡਾ ਭਰਾ
ਠੀਕ ਹੈ, ਠੀਕ ਹੈ ਜੀ।
ਜੈਲਾ ਛੜਾ
ਸੀਤੇ ਉਹਨਾਂ ਦਾ ਵੱਡਾ ਭਰਾ ਹਜੇ ਵੀ ਜਿਉਂਦਾ
ਉਹ ਜਿਹੜਾ ਧਰਮਸ਼ਾਲਾ ਤੇ ਪਿਆ ਹੁੰਦਾ।
ਹੁਣ ਤਾਂ ਉਹਨੂੰ ਮੁੱਦਕੀ ਲੈ ਗਏ ਆ, ਆਸ਼ਰਮ ਵਾਲੇ ਲੈ ਗਏ ਹੁਣ ਤਾਂ ਉਹਨੂੰ।
ਉਹ, ਪਰ ਧਰਮਸ਼ਾਲੇ ਦੇ ਪਿਆ ਹੁੰਦਾ ਘਰੋਂ ਬੰਦ ਹੈ ਨਹੀਂ, ਜਵਾਕ ਜੂਬ ਉਹਦਾ ਹੈਗਾ ਵੀ ਹੈ, ਪਰ ਉਹ ਨਹੀਂ ਦੱਸਣਾ, ਦੱਸਣਾ ਨਹੀਂ ਤੁਹਾਨੂੰ ਪੰਜਾਬੀ ਗੱਲ।
ਹਾਂ ਹਾਂ। ਮੁੱਦਕੀ ਲੈ ਗਏ ਆਸ਼ਰਮ ਵਾਲੇ।
ਹਾਂ, ਚੱਲ ਕੋਈ ਨੀ।
ਫੌਜੀ ਦਾ
ਹਾਂ।
ਆ ਸਾਡੇ ਘਰਾਂ 'ਚ ਜਗਰਾਜ ਮੰਦਰ ਕੇ ਉਹਦਾ
ਬਲਵੀਰ ਦਾ ਡੈਡੀ ਫੌਜੀ ਦਾ।
ਹਾਂ ਹਾਂ ਹਾਂ।
ਭਰਾ ਸੀ, ਜਗਰਾਜ ਦਾ ਛੋਟਾ ਭਰਾ ਮੇਲਾ, ਤੇ ਉਹਦਾ ਵੀੜੀ ਕਰਕੇ ਆਪਣਾ ਹਾੜੀ ਘੁੱਟਦੇ ਹੁੰਦੇ ਸੀ, ਕਣਕਾਂ ਕੁਣਕਾਂ ਫੱਗਣ ਦੇ ਮਹੀਨੇ ਕਸੀਏ ਦਾ ਹਾੜੀ ਘੁੱਟੀ ਜਾਈਏ ਤੇ ਆਪਣਾ ਕਣਕ ਸਾਡੇ ਹੀ ਵਾਰੀ ਸੀ।
ਹਾਂਜੀ।
ਤੇ ਉਹਦੀ ਤਾਈ ਸੀਗੀ ਆਨੰਦ ਕੌਰ, ਕਿਸੇ ਨੂੰ ਨਹੀਂ ਪਤਾ ਹੋਣਾ, ਉਹਦਾ ਇਕੱਲੀ ਕੁੜੀ ਸੀ, ਇਹ ਜਾਣਦੇ ਆ ਆਪਣੇ ਹਨੀ ਹੋਣੀ।
ਅੱਛਾ ਜੀ।
ਉਹ ਜਦੋਂ ਸਾਡੇ ਘਰੋਂ ਬੁੜੀਆਂ ਲੈ ਕੇ ਗਈਆਂ ਰੋਟੀ ਇਹਦੀ ਬੀਬੀ, ਤੇ ਉਹਨੇ ਨਾ ਤਾਈ ਰੋਟੀ ਪਕਾਉਂਦੀ ਸੀ ਤਵੇ 'ਚ ਦੀ।
ਹਾਂਜੀ।
ਉਹ ਤਾਈ ਆਂਦੀ ਮੈਂ ਰੋਟੀਆਂ ਪਕਾ ਦਿੰਦੀ ਆ, ਤੇ ਇੱਥੋਂ ਕੱਲੀ ਤੋਂ ਪੱਕਣੀਆਂ ਨਹੀਂ, ਅੱਜ ਮੈਂ ਤੁਹਾਡੇ ਬੰਦੇ ਜ਼ਿਆਦੇ ਆ।
ਅੱਛਾ ਜੀ। ਹਾਂ।
ਜਦੋਂ ਰੋਟੀਆਂ ਮੱਕੀ ਦੇ ਮਿਸ ਪਾ ਲਈ ਚਿੱਟੀ ਦੀ, ਤੇ ਮਿਸ ਪਾ ਕੇ ਰੋਟੀਆਂ ਤੇ ਲੈ ਗਏ, ਰੋਟੀਆਂ ਵੱਧ ਲੈ ਗਏ, ਪਤਾ ਵੀ ਇਹ ਉੱਥੇ ਖਾਂਦੇ।
ਅੱਛਾ ਜੀ।
ਮੇਲਾ ਦਾ ਨਾ ਛੇ ਤਕੜਾ ਬਹੁਤ ਸੀ, ਉਹ ਵੇਖਿਆ ਹੋਣਾ ਸ਼ਾਇਦ ਤੁਸੀਂ।
ਆਹ ਕੱਦ ਬਹੁਤ ਸੀ ਉਹਦਾ।
ਤੇ ਉਹ ਆਪਣਾ ਛੇ ਰੋਟੀਆਂ ਖਾ ਕੇ ਆਂਦਾ ਮੈਨੂੰ ਐਂ ਲੱਗਦੀ ਜਿਵੇਂ ਮਿਸ ਹੁੰਦੀ ਹੈ।
ਲੱਸੀ ਹੁੰਦੀ ਆ।
ਆਂਦਾ ਛੇ ਰੋਟੀਆਂ ਖਾ ਕੇ ਨਾ ਆਂਦਾ ਮੈਨੂੰ ਐਂ ਲੱਗਦੀ ਜਿਵੇਂ ਮਿਸ ਹੁੰਦੀ ਆ ਵਿੱਚ।
ਅਜੇ ਆਏ ਹਜੇ ਪਤਾ ਹੀ ਉਹਦਾ। ਹਾਂ।
ਤੇ ਜਦੋਂ ਮੁੜ ਕੇ ਗਈਆਂ ਨਾ, ਤੇ ਇਹਦੀ ਸੇਵਕ ਦੀ ਬੀਬੀ ਨੂੰ ਆਂਦੀ ਵੀ ਰੋਟੀ ਕੋਈ ਬਚੀ ਆ? ਤਾਈ ਆਂਦੀ, ਉਹ ਆਂਦੀ ਰੋਟੀਆਂ ਖਾ ਕੇ, ਉਹ ਆਂਦੀ ਲੋੜ ਹੀ ਨਹੀਂ ਘੁੱਟਣ ਦੀ, ਜਦੋਂ ਇੰਨੀਆਂ ਇੰਨੀਆਂ ਰੋਟੀਆਂ ਖਾਣੀਆਂ ਤੇ ਗੋਡੀ ਕੀ ਕਰਨੀ ਹੈ ਕਣਕ ਦੀ, ਰਹਿਣ।
ਉਹਦੇ ਤੇ ਲੋੜ ਰਹਿਣ ਦੇ ਬਾਅਦ ਸਹੀ ਆ ਗੱਲ ਆ।
ਇਹੋ ਜਿਹੀਆਂ ਗੱਲਾਂ ਉਦੋਂ ਮਖੌਲ ਦਾ ਬਾਲਾ ਚੱਲਦਾ ਸੀ, ਬਹੁਤ ਚੱਲਦਾ ਸੀ।
ਚੱਲਦੇ ਸੀ, ਨਹੀਂ ਸਹੀ ਆ।
ਹੋਰ ਗਾਂਧੀ ਦੀ ਸੁਣਾ ਦੇਣਾ ਤੁਹਾਡੇ ਘਰ।
ਸੁਣਾ
ਗਾਂਧੀ ਉਹ ਖਣੀ ਕਿਹੜੇ ਪਰਾਚੇ ਦੀ ਸ਼ਾਇਦ ਪਰਾਚਾ, ਉਹ ਜਿੱਥੇ ਮਹਿੰਗੋ ਦਾ ਘਰ ਹੁੰਦਾ ਸੀ ਧਰਮਸ਼ਾਲਾ ਦੇ ਮਗਰਲੇ ਪਾਸੇ, ਗੁਰਵਾਸਕੀ ਹੱਟੀ ਹੁੰਦੀ ਸੀ ਉੱਥੇ।
ਸੁਣਾ ਸੁਣਾ ਬਾਪੂ। ਹਾਂਜੀ ਹਾਂ।
ਮਹਿੰਗੋ ਦਾ ਘਰ ਜਿਹੜੀ ਵੀ ਪੁਰਾਣੀ ਤੁਹਾਡੀ ਧਰਮਸ਼ਾਲਾ ਹੈ, ਉਹਦੇ ਮਗਰਲੇ ਪਾਸੇ ਹੁੰਦਾ ਸੀ।
ਮਗਰ
ਮੈਨੂੰ ਪਤਾ, ਹੱਟੀ ਹੱਟੀ ਵੇਖੀ ਮੈਂ।
ਉੱਥੇ ਨਾ ਖਣੀ ਕਿਹੜੇ ਪਰਾਚੇ ਦੀ ਹਲ ਚੱਲੇ ਤੋਂ ਪਹਿਲਾਂ ਦੀ ਗੱਲ ਹੈ, ਹੱਟੀ ਪਾਈ ਸੀ। ਜਿਹੜੇ ਮੁਸਲਮਾਨ ਜਿੱਥੇ ਜੋੜੇ ਕਰੀਂਦੇ, ਇੱਥੇ ਕੁੰਨਾਂ ਹੁੰਦੀਆਂ ਸੀ, ਇੱਥੇ ਸਾਰੇ ਨਾ ਮਤਲਬ ਮੋਚੀ ਰਹਿੰਦੇ ਸੀ। ਤੇ ਉਹਨੇ ਜੁੱਤੀ ਬਹੁਤ ਵਧੀਆ ਬਣਾਈ ਉਹ ਮੁਸਲਮਾਨ ਨੇ। ਜਦੋਂ ਜੁੱਤੀ ਬਣਾਈ ਨਾ, ਤੇ ਉਹ ਜੁੱਤੀ ਉਹ ਲਾਹ ਕੇ ਬੈਠਾ ਆਪਦੀ ਸੀਟ ਤੇ ਹੱਟੀ 'ਚ।
ਹੂੰ।
ਗਾਂਧੀ ਗਿਆ, ਗਾਂਧੀ ਨੇ ਆਖਿਆ ਵੀ ਜੁੱਤੀ ਬੜੀ ਵਧੀਆ।
ਹਾਂ।
ਇਹਨੇ ਚੱਕ ਕੇ ਭੱਜ ਤੁਰਿਆ ਮਗਰੇ, ਉਹ ਪਰਾਚਾ ਭੱਜ ਤੁਰਿਆ ਅਕੜ ਪਿੱਛੇ ਭੱਜ ਪਏ। ਜਦੋਂ ਵੇਖਿਆ ਨਾ ਗਾਂਧੀ ਆਂਦਾ ਵੀ ਉੱਤੇ ਚੜ੍ਹਦਾ, ਉਹਨੇ ਜੁੱਤੀ ਛੱਡਤੀ।
ਹਾਂ। ਹਾਂ।
ਜੁੱਤੀ ਛੱਡਤੀ ਤੇ ਅੱਗੇ ਦੀਆਂ ਪੁਰਾਣੀਆਂ ਗੱਲਾਂ ਕਰਦਾ, ਜੁੱਤੀ ਛੱਡ ਕੇ ਤੇ ਇਹ ਜੁੱਤੀ ਚੱਕ ਕੇ ਮੁੜਿਆ, ਆਪਦੀ ਹੱਟੀ ਤੇ ਬਹਿ ਗਿਆ।
ਹੂੰ।
ਤੇ ਉਹ ਗੇੜਾ ਕੇ ਕੇ ਨਾ ਫੇਰ ਗਾਂਧੀ ਆ ਗਿਆ ਹੱਟੀ ਤੇ।
ਚੈੱਕ।
ਉਹ ਆਂਦਾ ਪਰਾਚਾ ਭਾ ਦੂਜਾ, ਉਹ ਆਂਦਾ ਨਾ ਅੱਗੋਂ ਇਹ ਨਹੀਂ ਆਖਿਆ ਵੀ ਮੇਰੀ ਜੁੱਤੀ ਲੈ ਕੇ ਭੱਜ। ਆਂਦਾ ਮੁਸਲਿਆ ਆਪਣਾ ਗਾਂਧੀ ਤੇਰੀ ਭਾਜ ਹੋੜੀ ਆ। ਉਹ ਆਂਦਾ ਮੁਸਲਿਆ ਤੀੜ ਤੇਰੀ ਵੀ ਬੁਰੀ ਆ। ਆਂਦਾ ਤੀੜ ਤੇਰੀ ਛਿੱਟ ਕੇ ਭੱਜ ਤੁਰਿਆ।
ਪੂਰੀ ਆ, ਸਹੀ ਆ ਗੱਲ।
ਪੁਰਾਣੀਆਂ ਗੱਲਾਂ ਆ।
ਵਾਕਈ ਉਹ ਗੱਲ
ਹਾਂ
ਚੀਜ਼ ਜਿਹੜੀ ਘਰੇ ਲਿਆਂਦੀ ਵਰਤਾਉਣ ਨਾਲੋਂ ਰਹਿ ਜਾਣੀ।
ਹਾਂ, ਆ ਜਿਹੜੀ ਹੁਣ ਸਾਡੇ ਕੋਲੇ ਲੰਗਰ ਪਾਣੀ ਵੱਧ ਗਿਆ, ਜਿਹੜੇ ਮੁੰਡਿਆਂ ਨੇ ਇੱਥੇ ਸੇਵਾ ਕੀਤੀ ਆ ਉਹਨਾਂ ਨੂੰ ਟਿਫਨ ਦੇ ਵਿੱਚ ਪਾ ਕੇ ਸਾਰਿਆਂ ਨੂੰ ਪਹੁੰਚਾ ਦੇਣਾ ਕਿ ਨਹੀਂ ਬਈ?
ਸਮਾਨ ਬਾਈ ਫੇਰ ਇਹਨੂੰ। ਹਾਂਜੀ ਹਾਂਜੀ, ਸੁਬਾਹ ਸਾਰਿਆਂ ਨੇ ਕੰਮਾਂ ਤੇ ਜਾਣਾ, ਆਪਦਾ ਆਰਾਮ ਨਾਲ ਕੰਮਾਂ ਤੇ ਨਿਕਲ ਜਾਣਗੇ, ਆਪਦਾ ਮੀਲ ਬਾਕਸ ਚੱਕਣਗੇ।
ਹਾਂ, ਤੇ ਸੌਖਾ ਹੋ ਜਾਊਗਾ। ਹਾਂ, ਸਾਰਾ ਪੈਕ ਕਰਕੇ ਦੇ ਰਹੇ ਆ, ਨਾਲ ਸਰਵਿਸ ਕੱਲ੍ਹ ਦੀ ਵੀ ਦੇ ਰਹੇ ਹਾਂ, ਅੱਜ ਦੀ ਤਾਂ ਖਵਾਈ ਖਵਾਈ।
ਥੋੜੀ ਹਰੀ ਮਿਰਚ ਪਾ ਦੇ ਇਹਦੇ 'ਚ। ਐ ਨਾ ਮੂੰਹ 'ਚ ਪੈ ਜਾਏ ਚੀਜ਼ ਉਹੀ ਜਿਹੜੀ ਮੂੰਹ 'ਚ ਪੈ ਗਈ ਬਣੀ।
ਸਹੀ ਗੱਲ ਆ, ਸਹੀ ਗੱਲ,
ਹੁਣ ਇਹ ਤੇ ਪਹਿਲਾਂ ਵੇਖ ਲੈ ਕਿੱਥੋਂ ਲੈ ਕੇ, ਆਪਾਂ ਤਾਂ ਖੇਤੀ ਨਾਲ ਸੰਬੰਧਿਤ ਬੰਦੇ ਆ ਸਾਰੇ, ਕਿੱਥੋਂ ਕੰਮ ਚੱਲਿਆ, ਉਦੋਂ ਮੁੜ ਕੇ ਕਿੰਨਿਆਂ ਨੇ ਮਿਹਨਤ ਕੀਤੀ ਜਿਨ੍ਹਾਂ ਨੇ ਬਣਾਇਆ।
ਸਹੀ ਗੱਲ ਆ, ਸਹੀ ਗੱਲ ਆ, ਬਣਾਇਆ,
ਤੇ ਜੇ ਹੁਣ ਆਪਾਂ ਇਹਨੂੰ ਰੂੜੀ ਤੇ ਸੁੱਟ ਦਈਏ ਹਨਾ ਗਾਰਬੇਜ 'ਚ, ਤੇ ਇਹ ਬੇਅਦਬੀ ਆ ਫਿਰ ਉਹਨਾਂ ਸਾਰਿਆਂ ਦੀ।
ਸਹੀ ਗੱਲ ਆ, ਸਹੀ ਗੱਲ ਆ।
ਸੋ ਹੁਣ ਆਪਾਂ ਇਹ ਕਰ ਦਈਏ ਪੈਕ,
ਤਿਣਕਾ ਤਿਣਕਾ ਸਾਰਿਆਂ ਦੇ ਮੂੰਹ 'ਚ ਪੈ ਜਾਊਗਾ।
ਤੁਸੀਂ ਵੀ ਢੱਕਣ ਲਾਓ ਨਾਲ।
ਲਓ ਵੀ ਭੋਗ ਪੈ ਗਿਆ ਸੀਗਾ, ਭੋਗ ਪੈ ਗਿਆ ਸੀਗਾ 12 ਵਜੇ, 12:30, ਪਰ ਹੁਣ ਵੱਜ ਚੁੱਕੇ 6 ਸ਼ਾਮ ਦੇ। ਇੱਥੇ ਬਹਿ ਕੇ ਪੂਰੀ ਮਹਿਫਲ ਲਾਈ ਪਿੰਡ ਵਾਲਿਆਂ ਨੇ, ਸਾਰਿਆਂ ਨੇ ਗੱਲਾਂ ਬਾਤਾਂ ਕੀਤੀਆਂ ਤੇ ਵਧੀਆ ਟਾਈਮ ਸਪੈਂਡ ਹੋਇਆ, ਇਕੱਠੇ ਹੋਏ ਸਾਰੇ ਜਾਣੇ। ਤੇ ਹਨਾ ਬਈ, ਸਹੀ ਗੱਲ ਆ ਨਾ ਵੀ ਭੋਗ ਤਾਂ 12।
ਹਾਂਜੀ ਹਾਂਜੀ, ਬਹੁਤ ਵਧੀਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ 1.5 ਘੰਟੇ ਦੀ ਵਾਟ ਤੋਂ ਇੱਥੇ ਪਹੁੰਚੇ, ਸਾਰਿਆਂ ਦਾ ਬਹੁਤ ਬਹੁਤ thank you.
ਹਾਂ ਨਹੀਂ, ਧੰਨਵਾਦ ਬਈ ਤੇਰਾ, ਜਿਹਦੇ ਇੱਕ ਮਤਲਬ ਸੁਖਮਨੀ ਸਾਹਿਬ ਕਰਕੇ ਇੰਨੇ ਜਾਣੇ ਇਕੱਠੇ ਹੋਏ, ਸਾਰੇ ਜਾਣੇ ਇਕੱਠੇ ਕਰਨੇ ਬਹੁਤ ਔਖੇ ਆ।
ਨਹੀਂ, ਸਾਰਿਆਂ ਨਾਲ ਰਲ ਮਿਲ ਕੇ ਹੀ, ਹਾਂ ਬਹੁਤ ਵਧੀਆ ਹੋਇਆ।
ਹਾਂ, ਤੇ ਚਲੋ
ਚਲੋ ਧੰਨਵਾਦ ਬਈ, thank you ਸਾਰਿਆਂ ਦਾ। ਸਤਿ ਸ੍ਰੀ ਅਕਾਲ ਬਈ, ਜਿਹੜੇ ਸਾਰਿਆਂ ਨੇ ਇਹ ਬੰਦੇ ਨੂੰ ਇੰਨਾ ਪਿਆਰ ਦਿੰਦੇ ਆ, ਬਹੁਤ ਮਿਹਨਤ ਕਰਦਾ ਇਹ।
ਹੁਣ ਆਪਾਂ ਕਰਦੇ
ਇਹਦਾ ਮਕਸਦ ਇਹੀ ਆ ਵੀ ਅਸੀਂ ਲੋਕਾਂ ਨੂੰ ਨਹੀਂ ਇਹ ਚੀਜ਼ ਕੋਈ ਵੀ ਦਿਖਾਉਣੀ, ਸਾਡਾ ਮਤਲਬ ਪਿੰਡ ਵਾਲਿਆਂ ਤੱਕ ਆ ਵੀ ਸਾਡੇ ਪਰਿਵਾਰ ਤੱਕ, ਵੀ ਸਾਰੇ ਬੰਦੇ ਸਾਨੂੰ ਮਿਲ ਲੈਂਦੇ ਆ, ਇੱਕ ਤਰੀਕੇ ਨਾਲ ਸਾਨੂੰ ਦੇਖ ਲੈਂਦੇ ਆ।
ਹਾਂ ਹਾਂ, ਵੀ ਸਾਡੇ ਘਰ ਦੇ ਵੇਖ ਲੈਣ ਪਿਛਲੇ। ਹਾਂ, ਸਹੀ ਗੱਲ ਆ। ਹਾਂ, ਸਹੀ ਗੱਲ ਆ।
Thank you ਬਈ ਸਾਰਿਆਂ ਦਾ।
ਤੇ ਲਓ ਵੀ ਆਪਾਂ ਕਰਦੇ ਹੁਣ ਵਲੌਗ ਸਮਾਪਤ ਤੇ ਚੱਲੇ ਆ ਆਪਾਂ ਬਰੈਂਪਟਨ ਨੂੰ। ਸਾਰੇ ਮੁੰਡੇ ਬਰੈਂਪਟਨ ਤੋਂ ਹੀ ਆ, ਸਾਰੇ ਮੁੰਡੇ ਬਰੈਂਪਟਨ ਤੋਂ ਹੀ ਆ, ਬਾਕੀ ਪਿੰਡ ਤੋਂ ਵੀ ਆ, ਕੁਛ ਕੁ ਬਾਹਰੋਂ ਆ। ਚਲੋ ਫਿਰ ਚੱਲਦੇ ਆ ਆਪਾਂ। ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।